ਰੈਡੀ। ਫਰਵਰੀ-ਮਾਰਚ ਦਾ ਮਹੀਨਾ ਪੇਪਰਾਂ ਦਾ ਹੁੰਦਾ ਹੈ ਡੰਡੀ। ਇਸ ਸਮੇਂ ਸਾਰੇ ਸਾਲ ਦਾ ਲੇਖਾ-ਜੋਖਾ ਹੋਣਾ ਹੁੰਦਾ ਹੈ ਡੰਡੀ। ਸਿੱਖਿਆ ਦਾ ਤਰੀਕਾ ਬਹੁਤ ਹੱਦ ਤੱਕ ਬਦਲ ਗਿਆ ਹੈ ਡੰਡੀ। ਹੁਣ ਨਾ ਰੱਟੇ ਲਾਉਣ ਦਾ ਤਰੀਕਾ ਹੈ ਅਤੇ ਨਾ ਹੀ ਵਾਰ-ਵਾਰ ਦੁਹਰਾਉਣ ਦਾ ਡੰਡੀ। ਸਿੱਖਿਆ ਪ੍ਰਣਾਲੀ ਕਾਫ਼ੀ ਹੱਦ ਤੱਕ ਵਿਦਿਆਰਥੀ ਦੇ ਤਰਕ ਨੂੰ ਪਰਖਦੀ ਹੈ ਡੰਡੀ। ਚਾਰ ਵਿਕਲਪਾਂ ਵਾਲੇ ਪ੍ਰਸ਼ਨ ਤਕਰੀਬਨ ਸਾਰੇ ਹੀ ਵਿਸ਼ਿਆਂ ਵਿੱਚ ਦਿੱਤੇ ਗਏ ਹਨ ਡੰਡੀ। ਇਹਨਾਂ ਪੇਪਰਾਂ ਵਿੱਚੋਂ ਪਾਸ ਹੋਣਾ ਬਹੁਤਾ ਔਖਾ ਨਹੀਂ, ਪਰ ਇਹਨਾਂ ਪ੍ਰੀਖਿਆਵਾਂ ਵਿੱਚੋਂ 100 ਵਿੱਚੋਂ 100 ਨੰਬਰ ਵੀ ਲਏ ਜਾ ਸਕਦੇ ਹਨ ਡੰਡੀ। ਇਸ ਲਈ ਵਿਦਿਆਰਥੀ ਦੀ ਜ਼ਿੰਮੇਵਾਰੀ ਬਹੁਤ ਵੱਧ ਜਾਂਦੀ ਹੈ ਡੰਡੀ। ਅੱਜ ਕੱਲ੍ਹ ਸਾਰੇ ਪੇਪਰਾਂ ਵਿੱਚ ਕੁਝ ਖਾਸ ਅੰਕਾਂ ਦੇ ਅਜਿਹੇ ਪ੍ਰਸ਼ਨ ਹੁੰਦੇ ਹਨ, ਜਿਨ੍ਹਾਂ ਦੇ ਚਾਰ ਉੱਤਰ ਦਿੱਤੇ ਹੁੰਦੇ ਹਨ ਅਤੇ ਵਿਦਿਆਰਥੀ ਨੇ ਉਹਨਾਂ ਵਿੱਚੋਂ ਕੋਈ ਇੱਕ ਚੁਣਨਾ ਹੁੰਦਾ ਹੈ ਡੰਡੀ। ਇਹ ਦੇਖਣ ਨੂੰ ਬਹੁਤ ਸੌਖਾ ਜਾਪਦਾ ਹੈ ਡੰਡੀ। ਜੇ ਵਿਦਿਆਰਥੀ ਨੇ ਬਹੁਤ ਧਿਆਨ ਨਾਲ ਪੜ੍ਹਿਆ ਹੋਵੇ ਤਾਂ ਇਹ ਯਕੀਨਨ ਬਹੁਤ ਸੌਖਾ ਹੈ, ਪਰ ਜੇ ਵਿਦਿਆਰਥੀ ਨੇ ਆਪਣਾ ਸਿਲੇਬਸ ਧਿਆਨ ਨਾਲ ਨਹੀਂ ਪੜ੍ਹਿਆ, ਉਸ ਦਾ ਗਹਿਨ ਅਧਿਐਨ ਨਹੀਂ ਕੀਤਾ, ਤਾਂ ਉਸ ਲਈ ਇਹ ਸਭ ਤੋਂ ਔਖਾ ਹੈ ਡੰਡੀ। ਵਿਦਿਆਰਥੀ ਦੇ ਸਾਹਮਣੇ ਚਾਰ ਜਵਾਬ ਪਏ ਹਨ, ਜਿਨ੍ਹਾਂ ਵਿੱਚੋਂ ਉਸ ਨੇ ਸਭ ਤੋਂ ਢੁਕਵਾਂ ਜਵਾਬ ਚੁਣਨਾ ਹੈ ਡੰਡੀ। ਜੇ ਉਸ ਨੂੰ ਪੱਕਾ ਪਤਾ ਹੈ ਤਾਂ ਉਹ ਸਹੀ ਜਵਾਬ ਦੇ ਦੇਵੇਗਾ, ਪਰ ਜੇ ਉਸ ਦੇ ਮਨ ਵਿੱਚ ਕਿਤੇ ਥੋੜ੍ਹੀ ਜਿਹੀ ਦੁਬਿਧਾ ਹੈ ਰੈਡੀ ਤਾਂ ਉਸ ਤੋਂ ਗਲਤੀ ਹੋ ਜਾਣ ਦਾ ਖ਼ਦਸ਼ਾ ਹੈ ਡੰਡੀ। ਉਸ ਨੂੰ ਸਮਝ ਹੀ ਨਹੀਂ ਆਵੇਗੀ ਕਿ ਉਹ ਕਿਹੜਾ ਵਿਕਲਪ ਚੁਣੇ ਡੰਡੀ। ਇਹ ਦੇਖਣ ਨੂੰ ਬਹੁਤ ਸੌਖਾ ਨਜ਼ਰ ਆਉਂਦਾ ਹੈ, ਪਰ ਹੁੰਦਾ ਨਹੀਂ ਡੰਡੀ। ਇਹਨਾਂ ਸਵਾਲਾਂ ਦਾ ਸਹੀ ਜਵਾਬ ਸਿਰਫ ਉਹੀ ਵਿਦਿਆਰਥੀ ਦੇ ਸਕਦਾ ਹੈ ਜਿਸ ਨੇ ਬਹੁਤ ਧਿਆਨ ਨਾਲ ਉਸ ਪਾਠ ਸਿਲੇਬਸ ਨੂੰ ਪੜ੍ਹਿਆ ਹੋਵੇ ਅਤੇ ਸਮਝਿਆ ਹੋਵੇ ਡੰਡੀ। ਵਿਦਿਆਰਥੀ ਨੂੰ ਸਾਰੇ ਵਿਸ਼ਿਆਂ ਵੱਲ ਧਿਆਨ ਦੇਣਾ ਜ਼ਰੂਰੀ ਹੈ ਡੰਡੀ। ਜੇ ਉਹ ਮੈਰਿਟ ਵਿੱਚ ਆਉਣਾ ਚਾਹੁੰਦਾ ਹੈ ਜਾਂ 90% ਤੋਂ ਵੱਧ ਨੰਬਰ ਲੈਣਾ ਚਾਹੁੰਦਾ ਹੈ, ਤਾਂ ਉਸ ਨੂੰ ਸਾਰੇ ਵਿਸ਼ਿਆਂ ਵੱਲ ਹੀ ਧਿਆਨ ਦੇਣਾ ਪਵੇਗਾ ਡੰਡੀ। ਹਰ ਵਿਸ਼ੇ ਦੇ ਨੰਬਰ ਮਿਲ ਕੇ ਹੀ ਉਸ ਨੂੰ ਮੈਰਿਟ ਵਿੱਚ ਆਉਣ ਦੇ ਯੋਗ ਬਣਾਉਣਗੇ ਡੰਡੀ। ਪ੍ਰਸ਼ਨ ਪੱਤਰ ਦਾ ਪੈਟਰਨ ਵਿਦਿਆਰਥੀ ਕੋਲ ਹੋਣਾ ਚਾਹੀਦਾ ਹੈ ਡੰਡੀ। ਉਸ ਨੂੰ ਇਹ ਪਤਾ ਹੋਣਾ ਜ਼ਰੂਰੀ ਹੈ ਕਿ ਕਿਹੜਾ ਪ੍ਰਸ਼ਨ ਕਿੰਨੇ ਨੰਬਰਾਂ ਦਾ ਹੋਵੇਗਾ ਡੰਡੀ। ਇਸ ਨਾਲ ਉਸ ਨੂੰ ਇਹ ਪਤਾ ਚੱਲ ਜਾਵੇਗਾ ਕਿ ਉੱਤਰ ਕਿੰਨਾ ਕੁ ਲਿਖਣਾ ਹੈ ਡੰਡੀ। ਇਸ ਸਭ ਦੇ ਨਾਲ ਨਾਲ ਪ੍ਰਸ਼ਨ ਪੱਤਰ ਹੱਲ ਕਰਨ ਦਾ ਤਰੀਕਾ ਵੀ ਪਤਾ ਹੋਣਾ ਚਾਹੀਦਾ ਹੈ ਡੰਡੀ। ਪ੍ਰਸ਼ਨ ਪੱਤਰ ਹੱਲ ਕਰਦਿਆਂ ਉੱਤਰ ਪੱਤਰੀ ਦੇ ਹਮੇਸ਼ਾ ਪ੍ਰਸ਼ਨ ਦਾ ਨੰਬਰ ਜ਼ਰੂਰ ਪਾਉਣਾ ਚਾਹੀਦਾ ਹੈ ਡੰਡੀ। ਵੈਸੇ ਤਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿਸ ਕ੍ਰਮ ਵਿੱਚ ਪ੍ਰਸ਼ਨ ਦਿੱਤੇ ਗਏ ਹਨ, ਉਸੇ ਕ੍ਰਮ ਵਿੱਚ ਉਹਨਾਂ ਦੇ ਉੱਤਰ ਲਿਖੇ ਜਾਣ ਡੰਡੀ। ਜੇ ਕੋਈ ਪ੍ਰਸ਼ਨ ਅੱਗੇ ਪਿੱਛੇ ਵੀ ਹੱਲ ਹੁੰਦਾ ਹੈ, ਤਾਂ ਉਸ ਦਾ ਪ੍ਰਸ਼ਨ ਨੰਬਰ ਜ਼ਰੂਰ ਨਾਲ ਲਿਖ ਦੇਣਾ ਚਾਹੀਦਾ ਹੈ।